ਅਸੀਂ ਕਾਲ ਟੈਨਸ਼ਨ ਮੈਂ ਦੇਣ ਜਾ ਰਹੇ ਹਾਂ ਕਿ ਸਰਕਾਰ ਧਿਆਨ ਦੇਵੇ ਮੰਤਰੀ ਜਿਹੜੇ ਵਿਦੇਸ਼ ਮੰਤਰੀ ਨੇ ਉਹ ਇਹਦੇ ਤੇ ਜਿਹੜਾ ਕੱਲ ਯੂਐਸ ਆਰਮੀ ਦੇ ਪਲੇਨ ਦੇ ਵਿੱਚ ਅਮਰਸਾਦ ਦੇ ਵਿੱਚ ਜਿਹੜੇ ਸਾਡੇ ਸਿਟੀਜ਼ਨ ਆਏ ਨੇ ਇਲੈਗਲ ਇਮੀਗ੍ਰੈਂਟ ਸੀ ਅਮਰੀਕਾ ਦੇ ਉੱਤੇ ਉਹਨਾਂ ਨੂੰ ਜਿਹੜਾ ਟਰੀਟ ਕੀਤਾ ਗਿਆ ਲਾਇਕ ਕਿ ਕ੍ਰਿਮੀਨਲ ਕੀਤਾ ਗਿਆ ਉਹ ਕ੍ਰਿਮੀਨਲ ਨਹੀਂ ਸੀ ਉਹਨਾਂ ਨੇ ਕੋਈ ਕ੍ਰਾਈਮ ਨਹੀਂ ਕੀਤਾ ਉੱਥੇ ਬਟ ਉਹਨਾਂ ਨੂੰ ਹੱਥਕੜੀਆਂ ਲਾ ਕੇ ਪੈਰਾਜਿਚੀਨਾਂ ਲਾ ਕੇ ਇਹਨਾਂ ਦੀ ਵੀਡੀਓ ਵਾਇਰਲ ਹੋਈਆਂ ਜਿਹਦੀਆਂ ਫੋਟੋ ਵਾਇਰਲ ਹੋਈਆਂ ਨੇ ਬੜੀ ਸ਼ਰਮਨਾਕ ਗੱਲ ਹੈ ਸਰਕਾਰ ਨੂੰ ਪਹਿਲਾਂ ਪਤਾ ਸੀ ਇੰਡੀਅਨ ਗਵਰਨਮੈਂਟ ਨੂੰ ਕਿਉਂ ਨਹੀਂ ਆਉਣਾ ਹੈ ਕਿ ਸਰਕਾਰ ਨੇ ਗੱਲਬਾਤ ਉਹਨਾਂ ਨਾਲ ਕਿਉਂ ਨਹੀਂ ਕੀਤੀ ਉਹਨਾਂ ਨੂੰ ਕੋਈ ਪ੍ਰਾਈਵੇਟ ਪਲੇਨ ਤੇ ਲੈ ਆਉਂਦੇ ਕਿ ਚਾਰਟਰਡ ਪਲੇਨ ਤੇ ਜਾਂ ਕੋਈ ਕਮਰਸ਼ੀਅਲ ਪਲੇਨ ਆਪਣਾ ਭੇਜ ਦਿੰਦੇ ਪਰ ਇਹ ਤੇ ਇੱਕ ਇੰਡੀਅਨ ਡਿਗਨਿਟਰੀ ਦੇ ਉੱਤੇ ਸੱਟ ਹੈ ਬਹੁਤ ਵੱਡੀ ਔਰ ਸਰਕਾਰ ਇਹ ਇਲੈਕਸ਼ਨਾਂ ਚ ਰੁੱਝੀ ਹੈ ਪਰ ਇਹ ਇੱਕ ਬੜੀ ਵੱਡੀ ਸ਼ਰਮਨਾਕ ਘਟਨਾ ਹੋਈ ਹੈ ਔਰ ਦੂਸਰੀ ਗੱਲ ਪਲੇਨ ਦਿੱਲੀ ਕਿਉਂ ਨਹੀਂ ਲੈਂਡ ਕੀਤਾ ਸਾਰੀਆਂ ਸਟੇਟ ਦੇ ਬੱਚੇ ਸਾਰੇ ਇਕੱਲੇ ਇੱਕ ਨਹੀਂ ਸਾਰੀ ਸਟੇਟ ਦੇ ਸਿਟੀਜ਼ਨ ਸਿਰਫ ਦਿੱਲੀ ਇਸ ਕਰਕੇ ਨਹੀਂ ਕਿਉਂਕਿ ਦਿੱਲੀ ਇਲੈਕਸ਼ਨ ਚੱਲ ਰਹੀ ਹੈ ਰੌਲਾ ਪੈਣਾ ਸੀ ਮੀਡੀਆ ਹੁਣਾ ਸੀ ਪਰ ਉਹਨੂੰ ਇੱਕ ਸਾਈਲੈਂਟ ਤਰੀਕੇ ਨਾਲ ਕਿ ਚਲੋ ਅੰਮ੍ਰਿਤਸਰ ਪਲਾਨ ਕਰਕੇ ਉੱਥੋਂ ਵਾਰ ਦਾ ਵਾਰ ਜਾਈਏ ਪਰ ਆ ਜਿਹੜੀ ਘਟਨਾ ਵਾਪਰੀ ਜਿੱਦਾਂ ਚੇਨਾਂ ਨਾਲ ਬੰਨ ਕੇ ਪੈਰੀਂ ਭੇਡੀਆਂ ਪਾ ਕੇ ਭੇਜਿਆ ਗਿਆ ਇਹ ਬੜੀ ਸ਼ਰਮਨਾਕ ਘਟਨਾ ਮੈਂ ਲੋਰੋ ਦਾ ਹਾਊਸ ਮੰਤਰੀ ਤੋਂ ਮੰਗ ਕੀਤੀ ਕੋ ਆ ਕੇ ਉੱਥੇ ਜਵਾਬ ਦੇਣ ਔਰ ਇਹਦੇ ਤੇ ਚਰਚਾ ਕਰੇ ਸਰਕਾਰ